ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਤੀਰਾ ਗੂੰਦ ਬਣਾਉਨੇ ਆ ਤੇ ਦੱਸਦੇ ਆ ਇਹ ਕਿੱਦਾਂ ਖਾਣੀ ਆ, ਕਿਵੇਂ ਕਿਵੇਂ ਖਾਣੀ ਆ, ਹਨਾ। ਤੇ ਜਿਵੇਂ ਕਿ ਹੁਣ ਬਹੁਤ ਜ਼ਿਆਦਾ ਗਰਮੀ ਚੱਲ ਰਹੀ ਆ ਤੇ ਕਤੀਰਾ ਗੂੰਦ ਬਹੁਤ ਵਧੀਆ ਫਾਇਦੇਮੰਦ ਆ, ਖਾਣੀ ਚਾਹੀਦੀ ਹੈ ਲੀਵਰ ਵਾਸਤੇ। ਤੇ ਆਪਾਂ ਇਹਨੂੰ ਕਿਵੇਂ ਪਿਆਉਣਾ, ਕਿੱਦਾਂ ਰੱਖਣਾ, ਹਨਾ, ਕਿਵੇਂ ਖਾਣੀ, ਉਹ ਆਪਾਂ ਤੁਹਾਨੂੰ ਦੱਸਦੇ ਆ। ਹਾਂਜੀ, ਆਹ ਹੈਗੀ ਆਪਣੇ ਕੋਲੇ ਕਤੀਰਾ ਗੂੰਦ। ਤੇ ਵੈਸੇ ਤਾਂ ਤਕਰੀਬਨ ਆਪਣੇ ਭੈਣਾਂ ਭਰਾਵਾਂ ਨੂੰ ਪਤਾ ਹੀ ਹੁੰਦਾ ਸਾਰਿਆਂ ਨੂੰ। ਤੇ ਇਹ ਇਦਾਂ ਦੀ ਹੁੰਦੀ ਆ, ਇਦਾਂ ਦੀ ਹੁੰਦੀ ਆ ਇਹ ਬਰੀਕ ਬਰੀਕ। ਤੇ ਜਦੋਂ ਆਪਾਂ ਇਹਨੂੰ ਪਾਣੀ ਦੇ ਵਿੱਚ ਭਿਉਂਦੇ ਆ, ਹਨਾ, ਤਾਂ ਸਾਰੀ ਇਹ ਬੂਰੀ ਫੁੱਲ ਕੇ ਕਾਫੀ ਹੋ ਜਾਂਦੀ ਆ ਇਹ। ਤੇ ਜ਼ਿਆਦਾਤਰ ਇਹਨੂੰ ਆਪਾਂ ਰਾਤ ਨੂੰ ਭਿਉਣਾ, ਜਿਵੇਂ ਕਿ ਹੁਣ ਅਸੀਂ ਭਿਉਂ ਕੇ ਰੱਖੀ ਹੋਈ ਸੀ, ਮੈਂ ਪਹਿਲਾਂ ਭਿਉਂ ਕੇ ਰੱਖੀ ਹੋਈ ਸੀਗੀ। ਤੇ ਇਹ ਦੇਖੋ ਕਿੰਨੀ ਸੋਹਣੀ ਫੁੱਲ ਕੇ ਬਣ ਗਈ ਆ ਇਦਾਂ। ਤੇ ਜਿਹਨੂੰ ਭੈਣ ਭਰਾਵਾਂ ਨੂੰ ਗਠੀਏ ਦੀ ਪ੍ਰੋਬਲਮ ਆ, ਹਨਾ, ਉਹ ਇਹਨੂੰ ਘੱਟ ਲੈਣ, ਤੇ ਕਿਉਂਕਿ ਇਹ ਠੰਡੀ ਹੁੰਦੀ ਆ ਤੇ ਗਠੀਏ ਵਾਲਿਆਂ ਨੂੰ ਇਹ ਠੰਡੀ ਜ਼ਿਆਦਾ ਨਹੀਂ ਚੰਗੀ। ਤੇ ਜਿਨ੍ਹਾਂ ਦੇ ਲੀਵਰ ਦੇ ਵਿੱਚ ਗਰਮੀ ਹੈ ਤੇ ਉਹ ਇਹਨੂੰ ਜ਼ਰੂਰ ਗਰਮੀ ਦੇ ਵਿੱਚ ਖਾਣ। ਤੇ ਰਾਤ ਨੂੰ ਇਹ ਭਿਉਂ ਕੇ ਰੱਖ ਦੇਣੀ ਹੈ ਤੇ ਸਵੇਰ ਇਹਨੂੰ ਖਾਣਾ ਵਾ। ਤੇ ਜਿਨ ਜਿਹੜੇ ਕੱਚਾ ਦੁੱਧ ਪੀ ਸਕਦੇ ਆ ਤਾਂ ਉਹਨਾਂ ਵਾਸਤੇ ਕੱਚਾ ਦੁੱਧ ਵੀ ਠੀਕ ਆ, ਨਹੀਂ ਦੁੱਧ ਨੂੰ ਬੋਇਲ ਕਰਕੇ ਠੰਡਾ ਕਰਕੇ। ਤੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਉਹ ਮਿੱਠਾ ਨਾ ਪਾਇਓ, ਕਿਉਂਕਿ ਇਹ ਥੋੜ੍ਹੀ ਜਿਹੀ ਫੋਕਲੀ ਜਿਹੀ ਹੁੰਦੀ ਹੈ ਤੇ ਮਿੱਠੇ ਨਾਲ ਥੋੜ੍ਹਾ ਜਿਹਾ ਟੇਸਟ ਇਹਦਾ ਚੇਂਜ ਹੋ ਜਾਂਦਾ, ਮਿੱਠੇ ਨਾਲ ਸਵਾਦ ਲੱਗਦੀ ਆ। ਤੇ ਰਾਤ ਨੂੰ ਭਿਉਂ ਕੇ ਰੱਖ ਦੇਣੀ ਆ, ਸੁਬਾਹ ਇਹਦੇ ਵਿੱਚ ਦੁੱਧ ਤੁਸੀਂ ਬੋਇਲ ਕਰਕੇ ਠੰਡਾ ਕਰਕੇ ਥੋੜ੍ਹੀ ਜਿਹੀ ਖੰਡ ਪਾ ਕੇ ਜਾਂ ਸ਼ੱਕਰ ਪਾ ਕੇ ਤੁਸੀਂ ਇਹਨੂੰ ਸੁਬਾਹ ਖਾ ਸਕਦੇ ਹੋ ਖਾਲੀ ਪੇਟ। ਖਾਲੀ ਪੇਟ ਖਾਣਾ ਇਹਨੂੰ, ਤੇ ਬੜੀ ਸੋਹਣੀ ਇਹ ਫੁੱਲ ਕੇ ਬਣ ਜਾਂਦੀ ਹੈ। ਤੇ ਕਈ ਤਾਂ ਇਹਦੀ ਖੀਰ ਵੀ ਬਣਾ ਲੈਂਦੇ ਆ, ਪਰ ਆਪਾਂ ਇਦਾਂ ਹੀ ਖਾਂਦੇ ਹਾਂ ਦੁੱਧ ਪਾ ਕੇ ਸਵੇਰ ਦੇ ਟਾਈਮ। ਤੇ ਮੈਂ ਫਿਰ ਕਹਿੰਦੀ ਹਾਂ ਕਿ ਜਿਨ੍ਹਾਂ ਨੂੰ ਗਠੀਆ ਆ ਉਹ ਇਹ ਨਾ ਖਾਣ, ਕਿਉਂਕਿ ਇਹ ਜੋੜਾਂ ਵਾਸਤੇ ਫਿਰ ਉਹਨਾਂ ਨੂੰ ਗਠੀਏ ਨੂੰ ਤੰਗ ਕਰੂਗੀ, ਕਿਉਂਕਿ ਇਹ ਠੰਡੀ ਹੁੰਦੀ ਹੈ। ਤੇ ਗਰਮੀ ਦੇ ਵਿੱਚ ਜਿੰਨਾ ਵੀ ਹੋ ਸਕੇ ਇਹਨੂੰ ਖਾਣਾ ਚਾਹੀਦਾ। ਤੇ ਇਹਨੂੰ ਤੁਸੀਂ ਨਿੰਬੂ ਵਾਲਾ ਪਾਣੀ ਬਣਾ ਕੇ, ਹਨਾ, ਉਹਦੇ ਵਿੱਚ ਪਾ ਕੇ ਵੀ ਇਹਨੂੰ ਤੁਸੀਂ ਪੀ ਸਕਦੇ ਹੋ। ਤੇ ਜਿੰਨਾ ਜਿਨ੍ਹਾਂ ਨੂੰ ਵੀ ਲੀਵਰ ਦੀ ਪ੍ਰੋਬਲਮ, ਗਰਮੀ ਆਪਣੇ ਆਮ ਹੀ ਹੁਣ ਲੀਵਰ ਦੇ ਵਿੱਚ ਹੋ ਜਾਂਦੀ ਹੈ, ਕਿਉਂਕਿ ਹੁਣ ਗਰਮੀ ਵੈਸੇ ਹੀ ਬਹੁਤ ਜ਼ਿਆਦਾ ਆ, ਤਾਂ ਸਾਰੇ ਜ਼ਰੂਰ ਤੁਸੀਂ ਬਣਾ ਕੇ ਪੀਓ, ਖਾਇਓ, ਖਾ ਵੀ ਸਕਦੇ ਆ, ਪੀ ਵੀ ਸਕਦੇ ਆ। ਤੇ ਸਾਡੇ ਸੁਬਾਹ ਮਨਪ੍ਰੀਤ ਖਾਂਦਾ, ਅਸੀਂ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਹਾਂ ਤੇ ਸਵੇਰ ਦੇ ਟਾਈਮ ਉਹ ਉੱਠਣ ਸਾਰ ਪਾਣੀ ਦਾ ਗਲਾਸ ਪੀਣ ਤੋਂ ਬਾਅਦ ਫਿਰ ਉਹ ਖਾ ਲੈਂਦਾ। ਤੇ ਦੁੱਧ ਬੋਇਲ ਕਰਕੇ ਰੱਖ ਦਈਦਾ, ਠੰਡਾ ਕਰਕੇ ਵਿੱਚ ਪਾ ਕੇ ਉਹ ਪੀ ਕੇ ਪੀ ਲੈਂਦਾ, ਨਾਲੇ ਦੁੱਧ ਪੀ ਲੈਂਦਾ, ਨਾਲੇ ਗੂੰਦ ਖਾ ਲੈਂਦਾ। ਤੇ ਬਹੁਤ ਜ਼ਿਆਦਾ ਇਹਦੇ ਫਾਇਦੇ ਆ। ਮੂੰਹ ਪੱਕਦਾ ਹੋਵੇ ਤਾਂ ਵੀ ਚੰਗੀ ਆ ਇਹ ਆਪਣੀ, ਕਿਉਂਕਿ ਲੀਵਰ ਦੀ ਗਰਮੀ ਦੇ ਨਾਲ ਹੀ ਆਪਣਾ ਮੂੰਹ ਪੱਕਦਾ। ਤੇ ਵੈਸੇ ਵੀ ਜੇ ਫੇਸ ਤੇ ਫਿੰਸੀਆਂ ਨਿਕਲਦੀਆਂ ਤਾਂ ਵੀ। ਪਰ ਜ਼ਰੂਰ ਤੁਸੀਂ ਇਹ ਟਰਾਈ ਕਰਿਓ, ਖਾਇਓ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।